ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗਿਆ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਸਤਿ ਸ਼੍ਰੀ ਅਕਾਲ ਬੁਲਾ ਪੁੱਤ।
ਸਤਿ ਸ਼੍ਰੀ ਅਕਾਲ।
ਟਾਈਮ ਹੋ ਚੁੱਕਿਆ ਜੀ 3:45 ਹੋ ਗਏ ਤੇ ਆਪਾਂ ਸਬਜ਼ੀ ਲੈ ਕੇ ਆਉਂਦੇ ਸੀ ਕੱਦੂ, ਤੇ ਕਾਫੀ ਦਿਨ ਹੋ ਗਏ, 4 ਦਿਨ ਹੋ ਗਏ ਆਪਾਂ ਕੋਈ ਕੱਦੂ ਨਹੀਂ ਬਣਾਇਆ, ਤੇ ਕਿਉਂਕਿ ਕਈ ਦਿਨਾਂ ਬਾਅਦ ਤਾਂ ਜੀ ਜਾ ਕਰਦਾ ਵੀ ਕੱਦੂ ਦੀ ਹੋਵੇ ਸਬਜ਼ੀ। ਤੇ ਕੱਦੂ ਲੈ ਕੇ ਆਉਣੇ ਆਪਾਂ, ਕੱਚੇ ਕੱਚੇ ਭਾਲ ਲਿਆਉਣੇ, ਇੱਕ ਵਾਧੂ ਆਪਾਂ ਨੂੰ। ਤੇ ਬਸ ਜੀ, ਬਾਕੀ ਜਿਹੜੇ ਭੈਣ ਭਰਾ ਨਵੇਂ ਹੁੰਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਵੀਡੀਓ ਨੂੰ ਕਰਿਆ ਕਰੋ ਐਂਡ ਤੱਕ ਫੁੱਲ ਵਾਚ। ਤੇ ਬਸ ਜਸ਼ਨ ਦੇ ਰੈਡੀ ਕਰਦੇ ਆ ਨੀਰੇ ਚਾਰ ਦੀ ਤਿਆਰੀ, ਤੇ ਆਪਾਂ ਲੱਗਦੇ ਆ ਦਾਲ ਸਬਜ਼ੀ ਚੀਰਨ, ਤੇ ਕਿਉਂਕਿ ਫੇਰ ਇਹ ਤੋਂ ਬਾਅਦ ਜਸ਼ਨ ਦੇ ਰੈਡੀ ਨੀਰਾ ਚਾਰਾ ਪਾ ਦੇਣਗੇ ਤੇ ਆਪਾਂ ਗੋਹਾ ਕੂੜਾ ਸਿੱਟ ਕੇ ਤੇ ਫੇਰ ਭਾਂਡੇ ਢੀਂਡੇ ਚੱਕ ਕੇ ਫੇਰ ਧਰਾਂਗੇ ਸਬਜ਼ੀ। ਤੇ ਪਸ਼ੂ ਅੱਧੇ ਪਚੱਧੇ ਬੈਠੇ ਆ, ਅੱਧੇ ਪਚੱਧੇ ਖੜੇ ਹੋ ਗਏ। ਤੇ ਭੈਣਾਂ ਪੁੱਛਦੀਆਂ ਸੀਗੀਆਂ ਕਿ ਦੀਦੀ ਸਾਡੀ ਜੀ ਜਿਹੜੀ ਉਹ ਕਾਲੀ ਗਾਂ ਉਹ ਬੈਠੀ ਹੈ ਜਿਹੜੀ, ਉਹ ਨਹੀਂ ਸੂਣ ਵਾਲੀ ਜੀ, ਸਾਡੀ ਆਹ ਚਿੱਟੀ ਹੈ ਜਿਹੜੀ ਇਹ ਸੂਣ ਵਾਲੀ ਹੈ।
ਦੋ ਬੈਠ
ਤੇ ਉਹ ਸਾਡੀ ਗਾਂ ਪਤਾ ਨਹੀਂ ਅਸੀਂ ਨਾ ਵੀ ਸਾਰੇ ਪਾਊਡਰ ਵਗੈਰਾ ਵੀ ਪਾ ਕੇ ਦੇਖ ਲਏ, ਕਈ ਭੈਣ ਭਰਾਵਾਂ ਨੇ ਦੱਸਿਆ ਸੀਗਾ, ਤੇ ਫੇਰ ਵੀ ਰਹੀ ਨਹੀਂ, ਪਤਾ ਨਹੀਂ ਕੀ ਚੱਕਰ ਹੈਗਾ। ਤੇ ਆਪਣੀ ਇਹ ਵਾਲੀ ਚਿੱਟੀ ਸੂਣ ਵਾਲੀ ਆ ਹੁਣ, ਇਹਦੇ ਬਸ 2-2.5 ਮਹੀਨੇ ਆ, 2.5 ਕੁ ਮਹੀਨੇ ਹਫ਼ਤੇ ਚੌੜ ਕਰਦੀ ਹੈ ਤੇਰੇ ਨਾਲ।
ਮਾਰ ਦੀ ਮਾਰ।
ਆਇਆ ਆਪਾਂ ਲਿਆਈਏ। ਚਲੋ ਜੀ ਆਪਾਂ ਲਿਆਈਏ ਕੱਦੂ। ਤੇ ਮੰਮੀ ਨੂੰ ਫੋਨ ਕਰਿਆ ਸੀਗਾ ਜੀ, ਮੰਮੀ ਆਪਣੇ ਆਉਣਗੇ ਕੱਲ੍ਹ ਨੂੰ ਨਹੀਂ ਆਉਂਦੇ, ਮੰਮੀ ਆਉਣਗੇ ਪਰਸੋਂ, ਸ਼ੁੱਕਰਵਾਰ ਨੂੰ ਆਉਣਗੇ।
ਮੰਮੀ ਪਰਸੋਂ ਮੈਂ ਸਕੂਲ ਨਹੀਂ ਆਂਦਾ।
ਹਾਂ ਪਰਸੋਂ ਛੁੱਟੀ ਆ, ਕਰਵਾ ਚੌਥ ਹੈ, ਵਰਤ ਹੈ ਪਰਸੋਂ, ਵਰਤ ਹੋ ਰਹੀ ਕੁਛ।
ਉਹ ਮੀਆਂ ਸਾਫ ਹੈ ਕਿ ਮੈਨੂੰ ਕਾਲੇ ਲੱਗੀ ਲੱਗੀ ਜਾਂਦੇ ਆ?
ਫੜੀ ਪੁੱਤ ਆ ਫੜੀ, ਮੈਂ ਚੁੰਨੀ ਲੋਡ ਕਰਾਂ, ਆ ਵੀ ਫੜ ਲਾ।
ਹੈ ਸਾਫ ਹੈ ਕਿ ਮੈਨੂੰ ਹੀ ਕਾਲੇ, ਕਿ ਮੈਨੂੰ ਹੀ ਕਾਲੇ ਲੱਗੀ ਜਾਂਦੇ ਆ?
ਹਾਂ ਬਸ ਹੁਣ ਤਾਂ ਸਾਫ਼ ਹੋ ਗਿਆ ਮੌਸਮ। ਨਹੀਂ ਨਹੀਂ ਉਹ ਹੀ ਲੱਗਦਾ ਹੈਗਾ ਐ ਤਾਂ ਮਾੜੇ ਮੋਟੇ ਜੇ। ਤੇ ਚਲੋ ਜੀ ਭਾਲ ਲਈਏ ਆਪਾਂ ਕੱਦੂ। ਤੇ ਮੰਮੀ
ਮੰਮੀ ਉਧਰ ਵੀ ਇੱਕ ਬਾਲੇ ਵੱਡੇ ਕੱਦੂ ਹੈ।
ਉਹ ਵੱਡੇ ਨਹੀਂ, ਆਪਾਂ ਕੱਚੇ ਕੱਚੇ ਲੈ ਕੇ ਜਾਣਾ।
ਹਾਂ ਉਧਰ ਕੱਚੇ ਕੱਚੇ ਕੱਦੂ ਹੈ।
ਅਮਰੂਦ ਦਾ ਕਰਨੀ ਆਦਾ ਵੀ ਮੰਮੀ ਅਮਰੂਦ ਤੂੰ ਤੇ ਤੋੜ ਲਿਆ, ਮੈਂ ਖੜੀ ਆ।
ਹਾਂ
ਹੋਰ ਜੇ ਤਾਂ ਹੈਗੇ ਤਾਂ ਜਾਵੜਾ ਝੋਨੇ 'ਚ ਪਾਣੀ ਹੋਊਗਾ ਪੁੱਤ, ਕਾਹਨੂੰ ਮੈਨੂੰ ਲਵੇੜਦਾ, ਪੈਰ ਲਿਬੜ ਜਾਣਗੇ।
ਹੈਗੀ ਹੈ।
ਮੈਂ ਸਬਜ਼ੀ ਇੱਥੇ ਦਾ ਕਰੜਾ ਥਾਂ ਝੋਨੇ 'ਚ ਆਪਣੇ।
ਤੂੰ ਸਬਜ਼ੀ ਵੀ ਤੋੜੇਂਗੀ ਅੰਮੀ?
ਚੱਲ ਮੈਂ ਦੇਖ ਲੈਨੀ ਆ, ਜੇ ਨਾ ਹੋਏ ਫੇਰ। ਚਲੋ ਜੀ ਪਹਿਲਾਂ ਇਹਨੂੰ ਅਮਰੂਦ ਭਾਲ ਕੇ ਦੇਵਾਂ ਫੇਰ।
ਜੇ ਹੋਏ ਸਾਰੇ ਮੇਰੇ, ਜੇ ਨਾ ਹੋਏ ਫਿਰ ਤੇਰੇ।
ਠੀਕ ਹੈ ਚੰਗਾ, ਫੇਰ ਕੱਦੂ ਭਾਲਦੇ।
ਪੱਕੇ ਵੀ ਹੈਗੇ ਆ। ਹੂੰ
ਜੇ ਕੱਚੇ ਹੋਏ ਫੇਰ, ਕੱਚੇ ਆ ਸਾਰੇ, ਕਾੜੇ ਜਿਹੇ ਆ ਹਜੇ ਤਾਂ।
ਉਧਰ ਵਾਲੇ ਤੇ
ਓ ਮਾਈ ਗॉड,
ਹੋਰ ਦੇਖੀ,
ਓ ਮਾਈ ਗॉड,
ਹੋਰ ਹੈਦਰ ਵਾਲੀ ਸਾਈਡ ਹੀ।
ਯਾਰ ਵਾਲਾ ਗਿਆ ਤੈਨੂੰ ਉੱਥੇ ਪੁੱਛਿਆ ਨਹੀਂ ਹੋਈ
ਨਾ ਵੀ।
ਕਿੱਥੇ ਲੈ ਕੇ ਗਏ ਸੀ ਨਾ ਪਰਸੋਂ ਹਨਾ?
ਵਾਹਵਾ ਦਿਨ ਹੋ ਗਏ।
ਉਹ ਵੇ ਕਿੰਨੇ ਲੱਗੇ, ਉਹ ਪੁੱਛੇ ਤੇ ਗਿਆ ਹੀ ਨਹੀਂ। ਲਓ ਜੀ, ਇੰਨੇ ਅਮਰੂਦ ਹੈਗੇ। ਲੈ ਪੁੱਤ, ਆਹ ਬੋਟੀ ਜੀ ਕਰੀ ਪਾਈਏ। ਲੈ ਫੜਾ ਦੇ। ਬੱਲੇ ਬੱਲੇ ਹੋ ਗਈ। ਬਹੁਤ ਆ ਇੰਨਾ ਕੱਦੂ, ਆਪ ਬਾਹਲੀ ਕੀ ਕਰਨੀ
ਮੰਮੀ, ਇਹਦੇ ਵਿੱਚ ਨਾ ਧਰੀ।
ਨਹੀਂ ਦੱਸਦੀ ਹੱਥ 'ਚ ਫੜ ਕੇ। ਕਿਉਂ, ਕੱਦੂ ਹੀ ਐ, ਇਹਨੂੰ ਕੀ ਹੁੰਦਾ?
ਮੈਂ
ਇਹ ਕਿਹੜਾ ਕੁਛ ਲੱਗਿਆ, ਉਹ ਤਾਂ ਉਹੀ ਹੈ।
ਇਹ ਵਿੱਚ ਨਾ ਹੀ ਧਰੀ।
ਨਹੀਂ ਦੱਸਦੀ।
ਇਹਦੇ ਨਾਲ ਨਹੀਂ ਕਰਦੇ ਨਾਲ।
ਚੰਗਾ ਲੈ ਆ ਜਾਓ ਜੀ, ਚੀਰ ਕੇ ਦਾਲ ਸਬਜ਼ੀ। ਨੀਰਾ ਚਾਰਾ ਨਹੀਂ ਪਾਉਣਾ? ਪਾਉਣਾ ਨਹੀਂ ਅੱਜ ਤਾਂ ਵਰਤ ਰਖਾਉਣਾ ਪਸ਼ੂਆਂ ਦਾ।
ਭੁੱਖੇ ਰੱਖਣਾ।
ਲਓ ਜੀ, ਚੀਰ ਲਿਆ ਆਪਾਂ ਅਮਰੂਦ। ਅਮਰੂਦ।
ਮੰਮੀ, ਬਾਲ ਦੇਖ ਕੇ ਮੈਂ ਖੜੇ ਹੋ ਜਾਂਦੇ, ਕੁਰਸੀ ਦੇ ਕੋਲੇ ਜਾਂਦੇ।
ਉਹ ਹੈ ਲੂੰਗਣ ਦਾ ਖੜਾ ਹੁੰਦਾ, ਹਵਾ ਚੱਲੀ ਜਾਂਦੀ ਨਾ ਠੰਡੀ। ਕੋਈ ਨਹੀਂ।
ਹਾਂ ਡੈਡੀ, ਭੰਨ ਦਾ ਕੋਈ।
ਲਓ ਜੀ, ਖਾ ਲਓ ਅਮਰੂਦ।
ਐਮੀ ਕੌਣ ਭੰਨਦਾ?
ਉਹ ਬਾਟੀ ਸੀ ਜੂਠੀ ਪਈ ਸੀ ਮੰਜੇ ਤੇ, ਮੈਂ ਥੱਲੇ ਕੇ ਧਰਤੀ। ਨਹੀਂ ਮਾਰੀ ਚਲਾ ਕੇ।
ਥੱਲੇ ਕਿੱਥੇ ਆ?
ਐ ਰੋੜੀ ਆ ਉਧਰ, ਐ ਪੱਥਰ ਕੰਨੀ ਰੋੜਤੀ।
ਗਾਪੀ।
ਲੈ ਖਾ ਲਓ। ਫਿਰ ਮੈਂ ਕੱਦੂ ਚੀਰਾਂ ਤੇ ਡੈਡੀ ਦਾ ਤੇ ਭਾਪੇ ਦਾ ਰੱਖ ਦਿੰਨੇ ਆ ਨਾ। ਜਿਆਦਾ ਬਾਟੀ ਲਿਆ ਹੋਰ ਪੁੱਤ, ਉਹ ਚ ਕੱਢ ਦਿੰਨੇ।
ਪਾਪੇ ਦੀ।
ਹਾਂ, ਜੂਠੇ ਹੱਥ ਲੱਗ ਜਾਣਗੇ। ਨਹੀਂ ਜਾਂ ਬਾਟੀ ਲਿਆ ਇੱਕ ਹੋਰ ਚੱਕ ਲਿਆ, ਬਾਟੀ ਚ ਕੱਢ ਦਿੰਨੇ।
ਰੱਖ ਲਿਆ।
ਲਓ ਜੀ, ਸਬਜ਼ੀ ਚੀਰ ਕੇ ਰੱਖਿਆ ਹੈ ਆਪਾਂ। ਬਸ ਪਸ਼ੂ ਬੰਨ ਕੇ ਗੋਹਾ ਸੁੱਟ ਕੇ ਫਿਰ ਭਾਂਡੇ ਦੀ ਇੱਧਰ ਆ ਜਾ ਭੈਣੇ। ਤੇ ਆ ਆਪਣੀਆਂ ਐਡੀਆਂ ਸਿਆਣੀਆਂ ਕੱਟੀਆਂ ਆਪੇ ਲੱਗ ਜਾਂਦੀਆਂ ਕਿੱਲਿਆਂ ਤੇ ਆ ਕੇ। ਬੰਨੀਆਂ ਨਹੀਂ ਹਜੇ, ਪਰ ਖੜੀਆਂ ਥਾਂ ਸੀ ਆਪਦੇ।
ਆ ਬੱਚੀ ਵੀ ਇਹਨਾਂ ਨਾਲ ਦੀ ਹੈ।
ਬੱਚੀ ਤਾਂ ਭੱਜਦੀ ਐ ਤੇ ਤੇਰਾ ਡੈਡੀ ਲੈ ਕੇ ਜਾਊਗਾ।
ਨਾ ਉਹ ਖੜੇ ਜਾਂਦੀ ਹੈ ਵੀ।
ਨਹੀਂ ਖੜਦੀ ਇਹ, ਦੇਖੀ ਕਿਵੇਂ ਸੰਗਲ ਜਮਾ ਐ ਲਾ ਰੱਖਿਆ ਕਿੱਲੇ ਦੇ ਨਾਲ ਖਾਲਾ ਆਉਂਦਾ ਬਲੇਟੇ ਦੇ। ਖੜ ਜਾ ਖੜ ਜਾ, ਚੱਲ ਪਰੇ ਨੂੰ। ਆ ਜਾ ਆ ਜਾ ਆ ਜਾ।
ਆ ਗਈ।
ਵਿਚਾਰੀ ਕਹਿੰਦੀ ਉਹੀ ਨਾਮ ਬਦਨਾਮ ਕਰੀ ਜਾਂਦੀ ਆ, ਕਿੱਥੇ ਭੱਜਦੀ ਆ ਮੈਂ।
ਇਹ ਤੇਰੇ ਡੈਡੀ ਕੋਲੇ ਨਹੀਂ ਭੱਜਦੀ, ਪੁੱਛ ਲਾ ਭਲਾ ਦੀ ਭੱਜਦੀ ਆ ਕਿ ਨਹੀਂ ਭੱਜਦੀ ਐ। ਇਹ ਵੀ ਬੰਦਾ ਦੇਖ ਲੈਂਦੀਆਂ, ਤੇਰੇ ਡੈਡੀ ਤੋਂ ਥੋੜਾ ਜਿਹਾ ਡਰਦੇ ਆ ਬਸ। ਮੇਰੇ ਕੋਲੇ ਵੀ ਭੱਜਦੀਆਂ ਤੇ ਮੰਮੀ ਕੋਲੇ ਵੀ ਭੱਜਦੀਆਂ, ਬੀਬੀ ਕੋਲੇ ਵੀ।
ਪਾਪੇ ਕੋਲੇ ਨਹੀਂ ਹੋਣਾ।
ਪਾਪਾ ਤਾਂ ਬੰਦਾ ਹੀ ਨਹੀਂ।
ਹੂੰ।
ਊਂ ਕੀ ਚਲੋ ਜੀ, ਇੱਕ ਰਹਿ ਗਈ, ਜਸ਼ਨ ਦੇ ਡੈਡੀ ਲੈ ਆਉਣਗੇ। ਬੱਚੇ ਪਤਾ ਨਹੀਂ ਮੈਂ ਕਿੱਥੇ ਧਰਤਾ। ਲਓ ਜੀ, ਆਪਾਂ ਗੋਹਾ ਸਿੱਟਣ ਲੱਗ ਗਏ। ਮਖਿਆਲ ਦੀਆਂ ਮੱਖੀਆਂ ਬਹੁਤ ਆਉਂਦੀਆਂ ਬੇਰੀ ਤੇ। ਕੀ ਹੋ ਗਿਆ? ਤੂੰ ਖੁੱਬ ਗਈ। ਜੇ ਆਹ ਸੁੱਕੇ ਸੁੱਕੇ ਡਾਹਣੀਆਂ ਜਿਹੀਆਂ ਲੈ ਜਾਣੇ, ਇਹਦੀਆਂ ਵਧੀਆ ਨੀ। ਹੋਰ ਆਹ ਇਹ ਤਾਂ ਨਹੀਂ ਹਰੀਆਂ ਹੁੰਦੀਆਂ। ਸਾਰੀ ਆ ਸੁੱਕੀਆਂ, ਉਹ ਵੀ ਸਾਰੀਆਂ, ਉਹ ਡਾਣਾ ਵੀ ਸੁੱਕਾ। ਕਿੰਨੀਆਂ ਡਾਹਣੀਆਂ ਬਹੁਤ ਜ਼ਿਆਦਾ ਸੁੱਕੀਆਂ ਸੁੱਕੀਆਂ ਆਹ ਸਾਰੀਆਂ।
ਪੂਰਾ ਹੀ ਹੋ ਜਾਂਦਾ।
16 ਤਾਂ ਖੰਡਣ ਦੀਆਂ ਹੁਣ। ਲਓ ਜੀ, ਝੋਨਾ ਆਪਣਾ ਝੋਨਾ ਬਾਵਾ ਬਚਤ ਰਹਿ ਗਈ ਹੈ ਨਾ। ਨਹੀਂ, ਉਧਰਲਾ ਤਾਂ ਨਹੀਂ ਡਿੱਗਿਆ? ਕਿਹੜਾ ਡਿੱਗਿਆ? ਉਹ ਭਾਰਾ ਵਾਲਾ ਸੀ।
ਉਹ ਡਿੱਗਿਆ ਵੀ ਵਾਹਵਾ ਹੈ।
ਅੱਛਾ, ਕਿ ਸੜਕ ਦੇ ਨਾਲ ਨਾਲ ਡਿੱਗਿਆ
ਹੂੰ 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 ਕਿਆ ਰਹੀ ਵੀ।
ਵੀ ਟੇਢਾ ਹੀ ਹੋਇਆ।
ਹੂੰ ਜਮਾ।
ਅੱਛਾ ਜੀ।
ਕਈ ਥਾਂ ਤੋਂ। ਡੈਡੀ ਦੇਖ ਕੇ ਨਹੀਂ ਆਇਆ ਤੂੰ?
ਨਾ।
ਹੱਥ ਨੇ ਚੱਲੀਏ।
ਆਖਰ ਤੇਰੇ ਡੈਡੀ ਦਾ ਪਾਣੀ ਤਾਂ ਨਹੀਂ ਪਿਆਉਣ ਦਾ ਟਾਈਮ ਹੋਇਆ ਮੈਂ ਫੇਰ ਫਿਰ
ਰਾਤ 7:45 ਨਾ।
ਤੇ ਹੋਰ ਫਿਰ ਚਾਰ ਕੱਢਣਾ ਹੁੰਦਾ। ਲਓ ਜੀ, ਆਪਾਂ ਬਣਾਉਣ ਲੱਗ ਗਏ ਦਾਲ ਸਬਜ਼ੀ। ਥੋੜਾ ਜਿਹਾ ਨਾ ਲੱਕੜਾਂ ਤੇ ਟਾਈਮ ਲੱਗ ਜਾਂਦਾ ਅੱਗ ਮਚਾਉਣ ਤੇ, ਲੱਕੜਾਂ ਨੂੰ ਹੌਲੀ ਹੌਲੀ ਜੜਦੀ। ਬਸ ਜੀ, ਹੁਣ ਬਣਾ ਲਾਂਗੇ ਆਪਾਂ, ਕਿਹੜਾ ਮਸਾਲਾ ਦਾ ਕੁੱਟਣਾ ਹੀ। ਬਾਹਲੀ ਸਵਾਦ ਬਣਦੀ ਐ ਵੀ ਬਣਾਉਣੇ ਆ ਨਾ, ਮੂੰਹੋਂ ਨਹੀਂ ਲਹਿੰਦੀ ਦਾਲ, ਕੜ੍ਹੀ ਵਰਗੀ ਬਣ ਜਾਂਦੀ ਵਧੀਆ। ਤੇਲ ਆਪਣਾ ਪੂਰਾ ਚੜ ਗਿਆ ਸੀ ਤੇ ਜੀਰਾ ਨਾਲ ਦੀ ਨਾਲ ਹੀ ਫਰਾਈ ਹੋ ਗਿਆ। ਲਓ ਜੀ, ਬਸ ਦਵਾ ਦਵ ਧਰ ਕੇ ਸਬਜ਼ੀ, ਫੇਰ ਆਪਾਂ ਧਾਰਾਂ ਕਰਨੀ ਹੁੰਦੀ।
ਜੀਰੇ ਦਾ ਡੱਕਾ ਜਾਂ ਸੀ, ਮੈਂ ਆਖਿਆ ਕਿਤੇ ਬਾਹਰ ਹੀ। ਅੱਧਾ ਗਲਾਸ ਤਾਂ ਬਾਹਲਾ ਜੀ, ਥੋੜੇ ਜਿਹੇ ਪਾਣੀ ਨਾਲ ਬਣ ਜੂਗੀ ਸਬਜ਼ੀ ਆਪਣੀ। ਬਸ ਤਿੰਨ ਚਾਰ ਸੀਟੀਆਂ ਦੇ ਵਿੱਚ ਵਿੱਚ ਫਿਰ ਆਪਾਂ ਧਾਰਾਂ ਕੰਨੀ ਹੋ ਜਾਂਗੇ, ਧਾਰਾਂ ਕੱਢ ਕੇ ਲਿਆਵਾਂਗੇ। ਲਓ ਜੀ, ਹੁਣ ਸੀਟੀ ਤੇ ਡਿਪੈਂਡ ਕਰਦਾ ਵੀ ਲਾਊਗਾ ਕਿ ਨਹੀਂ। ਮੈਂ ਰਬੜ ਨਾ ਰੋਜ਼ ਮੰਗਾਉਣਾ ਭੁੱਲ ਜਾਂਦੀ। ਆਥਣੇ ਇੱਕ ਤਾਂ ਡੈਡੀ ਜਾਂਦੇ ਆ ਦੁੱਧ ਪਾਉਣ, ਤਾਂ ਜਸ਼ਨ ਦੇ ਡੈਡੀ ਤੜਕੇ ਜਾਂਦੇ ਹੁੰਦੇ ਦੁੱਧ ਪਾਉਣ, ਨਾਲ ਜਸ਼ਨ ਨੂੰ ਛੱਡ ਆਉਂਦੇ ਹੁੰਦੇ ਆ। ਤੜਕੇ ਜਦੋਂ ਛੱਡ ਕੇ ਆਉਂਦੇ ਉਦੋਂ ਫਿਰ ਦੁਕਾਨਾਂ ਨਹੀਂ ਖੁੱਲੀਆਂ ਹੁੰਦੀਆਂ। ਆਥਣੇ ਬਸ ਭੁੱਲ ਜਾਈਦਾ ਜੀ। ਚਲੋ ਜੀ, ਸਬਜ਼ੀ ਵਾਲਾ ਕੰਮ ਆਪਣਾ ਨਿਬੜ ਗਿਆ, ਹੁਣ ਬਣ ਜੂਗੀ। ਫਿਰ ਲੱਕੜਾਂ ਕੱਢ ਦੂੰਗੀ ਬਾਹਰ ਥੋੜੀ ਥੋੜੀ ਅੱਗ ਤੇ, ਜਿਹੜਾ ਦਿਨ ਵਾਲਾ ਦੁੱਧ ਆ ਉਹ ਧਰਦਾ, ਗਰਮ ਹੋਈ ਜਾਊਗਾ, ਇੰਨੇ ਮੈਂ ਧਾਰਾਂ ਕੱਢ ਲਿਆਉਂਗੀ। ਲਓ ਜੀ, ਆਪਾਂ ਪਾ ਲਿਆ ਸਬਜ਼ੀ 'ਚ ਦੁੱਧ ਤੇ ਥੋੜਾ ਜਿਹਾ ਦੁੱਧ ਨੂੰ ਖਵਾ ਦਈਏ ਉਬਾਲਾ। ਤੇ ਇੱਧਰ ਆਪਣਾ ਪੀਣ ਵਾਲਾ ਦੁੱਧ ਕੜ ਗਿਆ, ਬਸ ਪਾਉਂਦੇ ਆ ਇਹਨੂੰ ਰਿੜਕਣੀ 'ਚ ਦੁੱਧ ਪਾਤਾ, ਆਟਾ ਗੁੰਨ ਕੇ ਰੱਖ ਲਿਆ। ਬਸ ਮੈਂ ਸਬਜ਼ੀ ਲਾਹ ਕੇ ਫਿਰ ਪਤੀਲੀ ਮਾਂਜਣੀ ਆ। ਜਸ਼ਨ ਨਹਾਈ ਜਾਂਦਾ ਆਪਣਾ ਪੱਥਰ ਤੇ, ਆਖੂਗਾ ਮੰਮੀ ਮੈਨੂੰ ਨਾ ਦਿਖਾਇਆ ਕਰ, ਨਹਾਈ ਜਾਂਦਾ ਕਿਉਂਕਿ ਟੈਂਕੀ ਭਰੀ ਅੱਜ। ਜਿੱਦੇ ਅਸੀਂ ਟੈਂਕੀ ਭਰਦੇ ਆ ਉਹਦੇ ਬਾਹਰ ਨਹਾਉਂਦਾ ਜਸ਼ਨ। ਤੇ ਜਸ਼ਨ ਦੇ ਡੈਡੀ ਨੇ ਪਸ਼ੂਆਂ ਨੂੰ ਪਾਤੀਆਂ ਖਾ। ਰਹਿ ਗਈ ਕੋਈ ਕਿ ਪਾਤੀਆਂ? ਕਿਹੜੀਆਂ ਰਹਿ ਗਈਆਂ?
ਤਿੰਨ ਰਹਿ ਗਈਆਂ, ਇੱਕ ਗਾਂ ਰਹਿ ਗਈ, ਦੋ ਆਹ ਝੋਟੀਆਂ ਰਹਿ ਗਈਆਂ।
ਝੋਟੀਆਂ, ਝੋਟੀਆਂ ਇਹ ਕੱਟੀਆਂ ਇਹ ਸਹੀ ਆਏ ਤਾਂ ਹੈ, ਜਿਹੜੀਆਂ ਮੇਨ ਵੱਡੀਆਂ ਮੈਸਾਂ ਆਪਣੀਆਂ ਉਹ ਤਾਂ ਰਹੀ ਗਈਆਂ। ਚਲੋ ਜੀ, ਮੈਂ
ਮੈਂ ਤੈਨੂੰ ਤਾਂ ਬਾਹਲੀ ਅੱਛੀ ਹੋਈ।
ਇਹ ਤਾਂ ਟ੍ਰੈਂਡ ਰਹਿਣ ਲੱਗ ਜਾਂਦੀ ਕਰਨ ਜੀ, ਜਦੋਂ ਪਾਣੀ ਬਸ ਪਤਾ ਲੱਗ ਜੇ ਨਾ ਵੀ ਪਿਆ ਤਾਂ ਪਸ਼ੂਆਂ ਨੂੰ, ਉਹਦੀ ਲੱਗ ਜਾਂਦੀ ਨਾਲ ਦੀ ਨਾਲ ਵੀ ਸਾਨੂੰ ਨਾ ਚੂ ਵੀ ਦਾਣਾ ਪਾਉਣਗੇ ਹੁਣ। ਲਓ ਜੀ, ਸਾਰਾ ਸਮਾਨ ਜਿਹੜਾ ਰੋਟੀ ਵਾਲਾ ਤਿਆਰ ਕਰਕੇ ਰੱਖਤਾ, ਦੁੱਧ ਪੁਣ ਕੇ ਜੱਗ 'ਚ ਪਾਤਾ। ਜਸ਼ਨਾ ਨਹਾਈ ਜਾਂਦਾ, ਮੈਂ ਕਿਹਾ ਇਹਨੂੰ ਨਹਾ ਲੈਣ ਦੋ ਫਿਰ ਪਤੀਲੀ ਮਾਂਜੂਗੀ।
ਤੇ ਕਿਉਂਕਿ ਫਿਰ ਆਏ ਆ ਜੀ, ਇਹਨੂੰ ਨਹਾ ਲੈਂਦੇ ਨਹੀਂ, ਉਹ ਮੇਰੇ ਵੀ ਕੱਪੜੇ ਗਿੱਲੇ ਕਰ ਦਿੰਦਾ। ਫਿਰ ਇਹ ਨਹਾ ਕੇ ਜਾ ਵੜਦੇ, ਫਿਰ ਪਤੀਲੀ ਮਾਂਜ ਕੇ ਬਸ ਫਿਰ ਰੋਟੀ ਲੱਗਣਾ ਆਪਾਂ। ਤੇ ਜਸ਼ਨ ਦੇ ਡੈਡੀ ਖਰਾਕਾਂ ਪਾ ਕੇ ਬਸ ਉਹਨੂੰ ਖਾਈ ਜਾਂਦੇ ਆ ਬਸ। ਤੇ ਚਾਰ ਕੱਢਣ ਦੀ ਕਰਨ ਲੱਗ ਗਏ ਤਿਆਰੀ, ਚਾਰ ਕੱਢਦੇ ਆ ਹੁਣ। ਤੇ ਆਥਣ ਦਾ ਵਿਊ ਇਹੋ ਜਿਹਾ ਹੋ ਜਾਂਦਾ, ਤੁਹਾਨੂੰ ਦਿਖਾਉਣੇ ਆਪਾਂ ਬੈਕ ਕੈਮਰਾ ਕਰਕੇ। ਲਓ ਜੀ, ਇਹੋ ਜਿਹਾ ਹੋ ਜਾਂਦਾ। ਸੂਰਜ ਦੀ ਟਿੱਕੀ ਛਿਪ ਗਈ ਜਮਾ। ਟਾਈਮ ਹੋ ਗਿਆ 6:10। ਬਸ ਆਪਾਂ ਰੋਟੀ ਲੱਗਦੇ ਆ, ਬਸ ਚਾਰ ਹੁਣ ਕੱਢਦੇ ਆ, ਰੇਤਾ ਪਰੇ ਕਰੀ ਜਾਂਦੇ ਆ। ਤੁਹਾਨੂੰ ਦਿਖਾਉਣੇ ਆਪਾਂ ਵਿਊ। 6:10 ਹੋ ਗਏ। ਲਓ ਜੀ, ਸੂਰਜ ਦੀ ਟਿੱਕੀ ਹੈ ਜਿਹੜੀ ਬਿਲਕੁਲ ਛਿਪ ਗਈ। ਡੈਡੀ ਵੀ ਹੁਣ ਆਉਣ ਵਾਲੇ ਹੋਣਗੇ ਵਾਪਸ, ਕਾਫੀ ਟਾਈਮ ਹੋ ਗਿਆ ਡੈਡੀ ਨੂੰ ਦੁੱਧ ਹੋ ਗਿਆ, ਅੱਧਾ ਘੰਟਾ ਹੋ ਗਿਆ ਡੈਡੀ ਨੂੰ ਦੁੱਧ ਲੈ ਕੇ ਗਿਆ ਨੂੰ। ਤੇ ਲਓ ਜੀ, ਬਸ ਜਸ਼ਨ ਦੇ ਡੈਡੀ ਚਾਰ ਕੱਢ ਕੇ ਹੁਣ ਨਹਾ ਲੈਣਗੇ ਤੇ ਆਪਾਂ ਚੱਲਦੇ ਆਂ ਰੋਟੀ ਪਕਾਉਣੇ। ਜਸ਼ਨ ਨਹਾ ਕੇ ਜਾ ਵੜਿਆ, ਜਸ਼ਨ ਪਿੰਡਾ ਕੁੰਝੀ ਜਾਂਦਾ ਹੈ। ਤਾਂ ਔਖਾ ਹਨਾ ਪੱਟਣਾ, ਇਹਦੇ ਦੋ ਖੁਰਪੀਆਂ ਜਿਹੀਆਂ ਟੁੱਟ ਗਈਆਂ ਅੱਗੇ, ਦੋ ਦੋ ਖੁਰਪੀਆਂ ਜਿਹੀਆਂ ਉਹਦੀਆਂ ਟੁੱਟ ਗਈਆਂ।
ਚਲੋ।
ਐਂ ਕਿ ਬਸ ਬੈਡਿੰਗ ਕਰੀ ਸੀ ਜਿਹੜੀਆਂ ਐਂ ਟੁੱਟ ਗਈਆਂ।
ਉੱਥੋਂ ਤਾਂ ਨਹੀਂ ਨਾ ਫਿਰ।
ਮੈਂ ਤਾਂ ਐਂ ਕਹਿੰਦੀ ਸੀ, ਮੈਂ ਡੈਡੀ ਨੂੰ ਕਿਹਾ ਸੀ, ਮੈਂ ਕਿਹਾ ਆਪਾਂ ਹਰਾ ਬੀਜ ਲੈਂਦੇ ਹਾਂ
ਚਾਰਾ ਤਾਂ ਬੀਜਣਾ ਹੀ ਹੈ।
ਤੇ ਇਹਨੂੰ ਰੱਖ ਦਾਂਗੇ ਆਪਾਂ ਚਾਰ ਨੂੰ। ਹੈਂ, ਇਹ ਕੰਮ ਆਊਗਾ ਆਪਾਂ ਨੂੰ ਜਦੋਂ ਪੂਰੀਆਂ ਧੁੰਦਾਂ ਪੈਂਦੀਆਂ 2 ਮਹੀਨੇ ਪੋਹ ਤੇ ਮਾਘ ਚ, ਦਸੰਬਰ ਤੇ ਜਨਵਰੀ ਚ।
ਹੋਰ। ਬਸ ਆ ਹੁਣ ਹਰਾ ਪਾਣੀ ਲਾ ਕੇ ਹਰਾ ਬੀਜ ਦਿਆਂਗੇ।
ਨਹੀਂ ਹੁਣ ਫਿਰ ਡੈਡੀ ਤਾਂ ਮੰਮੀ ਤਾਂ ਆਖਦੇ ਸੀ ਮੱਕੀ ਬੀਜ ਦਿੰਦੇ ਆ,
ਮੱਕੀ ਬੀਜਾਂਗੇ।
ਡੈਡੀ ਆਖਦੇ ਸੀ ਮੱਕੀ ਨਹੀਂ ਹੋਣੀ ਆ ਕਿ ਉਹ ਹੋਊਗੀ ਦੂਜੀ ਜਮੀ।
ਜਵੀ ਬੀਜ ਦਿਆਂਗੇ, ਜਿਹੜਾ ਹੋਊ ਉਹ ਵੀ ਬੀਜ। ਆਏ।
ਹਾਂ, ਇਹ ਊਂ ਹੀ ਹੈ, ਨਾਜ਼ੁਕ ਹੀ ਹੈ ਕੁਛ, ਉਹ ਹੈ ਨਾ ਲਤਾੜ ਕਿਹੜਾ ਥੋੜੀ ਕਰੀ।
ਤੰਗਲੀ ਦੀਆਂ ਸਰੀਏ ਲਵਾ ਕੇ ਲਿਆਉਂਦਾ। ਐ ਟੁੱਟੂਗੇ ਵੀ
ਇਹ ਵੀ ਟੁੱਟੂਗੀ, ਦੋ ਟੁੱਟ ਗਈਆਂ, ਇੱਕ ਰਹਿ ਗਈ। ਕੋਈ ਆਪਣੇ ਪੁਰਾਣੀ ਹੈਰੋ ਹੁਰੋ ਹੈ ਨਹੀਂ, ਉਹ ਲੈ ਲਾ, ਛੋਟਾ ਬਾਹਾਂ ਪਾ ਲਿਆ ਉਹਦੇ।
ਖੈਰ ਉਹ ਤਾਂ ਹੈਗੀ। ਆਹ ਤਾਂ ਆਹ ਹੈਗਾ ਜੰਤਰ।
ਇਹਦੇ ਨਾਲ ਤਾਂ ਕਿਹੜਾ ਨਿਕਲਦਾ ਹੋਊ, ਨਿਕਲ ਜਾਂਦਾ।
ਆਹਾ।
ਹਾਂ, ਇਹ ਪੁਰਾਣਾ ਹੈ ਨਾ, ਇਹ ਤਾਂ ਪਤਾ ਨਹੀਂ ਕੀ ਕਰਦੇ ਹੁੰਦੇ ਸੀ ਇਹਦੇ ਨਾਲ।
ਇਹਦਾ ਚੂਹ ਮਾਰ ਹੈ ਥੱਬੇ ਚੱਕਣ ਵਾਲਾ।
ਚੂਹ ਮਾਰ। ਅੱਛਾ, ਛੱਡ।
ਕਣਕ ਦੇ ਥੱਬੇ ਮੰਡਲੀ ਚੋਂ ਚੱਕਣੇ ਹੋਣ, ਸਰੋਂ ਦੇ ਕੁਮਾਰੇ ਦੇ ਥੱਬੇ ਮੰਡਲੀ ਚੋਂ ਐਂ ਖਿੱਚ ਲਏ ਬਸ।
ਅੱਛਾ।
ਹੱਥ ਐ ਹੱਥ ਨਹੀਂ ਛਿੱਲੀ ਦੇ। ਵਧੀਆ ਵੜਦਾ ਇਹ ਵੀ।
ਹਾਂ ਹਾਂ, ਚਲੋ ਜੀ, ਕੱਢਣਗੇ ਜਸ਼ਨ ਦੇ। ਇੱਕ ਟੋਕਰਾ ਤਾਂ ਪਿਆ, ਚਾਰ ਹੀ ਕੱਢੋਗੇ?
ਹੋਰ।
ਸਾਰਾ ਤਾਂ ਪੈਂਦਾ ਨਹੀਂ ਜੀ, ਬਚ ਜਾਂਦਾ ਫਿਰ ਵੀ ਡੇਢ ਟੋਕਰਾ ਟੋਕਰਾ ਵਿੱਚ।
ਪੂਰਾ ਪੂਰਾ ਜੀ ਕੱਢ ਦਿੰਦਾ ਮਾੜਾ ਮੋਟਾ।
ਤੂੜੀ ਹੁੰਦੀ ਹੈ ਕੁਛ ਵਿੱਚ।
ਕਈ ਵਾਰੀ ਦੁਬਾਰੇ ਪਾਉਣਾ ਪੈ ਜਾਂਦਾ ਤਾਂ ਵੱਧ।
ਚਲੋ ਜੀ, ਇਹ ਕਰਦੇ ਆਪਦਾ ਕੰਮ ਤੇ ਆਪਾਂ ਰੋਟੀ ਲੱਗ ਜੀਏ, ਲੇਟ ਹੋ ਜਾਂਗੇ। ਚਲੋ ਜੀ, ਆਪਾਂ ਵੀ ਲੱਗੀਏ ਰੋਟੀਆਂ ਕਰੀਏ ਦੋ। ਆਹ ਨਲਕਾ ਡੈਡੀ ਨੇ ਉਹਦੇ ਕੱਢ ਲਿਆ ਤੇ ਜਦੋਂ ਡੈਡੀ ਆਦੇ ਇੱਥੇ ਲਾ ਦਿੰਦੇ ਆ, ਇਹਦੇ ਇੱਥੇ ਆਪਾਂ ਡੱਗੀ ਕੋਲੇ ਵੀ ਬਾਹਰ ਇੱਥੇ ਖੇਲ ਬਣਾ ਦਾਂਗੇ, ਵੀ ਕਈ ਵਾਰੀ ਲੋੜ ਪੈ ਜਾਂਦੀ ਹੈ ਵੀ ਲਾਈਟ ਨਹੀਂ ਹੁੰਦੀ ਹਨਾ, ਨਲਕਾ ਗੇੜ ਕੇ ਤੇ ਕੱਢਿਆ ਜਾਂਦਾ ਹਨਾ। ਤੇ ਜਦੋਂ ਡੈਡੀ ਇਹਨੂੰ ਇੱਥੇ ਉਹ ਟੋਆ ਪੱਟਿਆ ਵੀ ਉੱਥੇ ਨੱਪ ਕੇ ਲਾਉਣ ਲੱਗੇ ਜਦੋਂ, ਤੇ ਇਹਦੇ 'ਚ ਜਿਹੜੀ ਪੈਪ ਸੀ ਇਹਦੀ ਗਲ ਗਈ ਸੀ ਤੇ ਮੋਹਰਾ ਨਿਕਲ ਗਿਆ, ਜਰ ਲੱਗੀ ਪਈ ਹੈ ਇਹਨੂੰ। ਤੇ ਜਦੋਂ ਚੱਕਣ ਲੱਗੇ ਤੇ ਪਤਾ ਨਹੀਂ ਕੀ ਪੈਪ ਵੱਜੀ, ਪਤਾ ਨਹੀਂ ਡੈਡੀ ਕੋਲ ਇੱਕ ਪੈਪ ਜੀ ਸੀਗੀ ਤੇ ਨਾ ਉਹੀ ਮਾੜੇ ਜਿਹੇ ਨਾਲ ਹੀ ਮੋਹਰਾ ਨਿਕਲ ਗਿਆ। ਲਓ ਜੀ, ਆਪਾਂ ਦਿੱਤਾ ਉਹਦਾ ਪਤੀਲੀ ਮਾਂਜ ਕੇ ਤੇ ਲੱਗ ਜੀਏ ਰੋਟੀਆਂ। ਟਾਈਮ 6:15 ਦਾ ਹੋ ਗਿਆ ਤੇ ਜਸ਼ਨ ਆਪਣਾ ਨਹਾ ਨੂਹ ਕੇ ਅੰਦਰ ਗਿਆ, ਹੁਣ ਇਹ ਕਰੂਗਾ ਸਕੂਲ ਦਾ ਕੰਮ। ਜਸ਼ਨੀ ਪੁੱਤ, ਸਕੂਲ ਦਾ ਕੰਮ ਕਰੇਗਾ ਤੇ ਆਹੋ ਕਰਦੀ, ਪ੍ਰੀਤ ਨੂੰ ਸਕੂਲ ਦਾ ਫੋਟੋਆਂ ਭੇਜ ਦੇ ਚੰਗਾ ਪ੍ਰੀਤ ਨੂੰ। ਬਸ ਜੀ, ਹੁਣ ਆਪ ਦਾ ਬਿਸਤਰਾ ਲੈ ਆਊਗਾ, ਉਹ ਲਈ ਆਉਂਦਾ ਬਿਸਤਰਾ ਲੈ ਕੇ ਆਪਦਾ ਰੱਖ ਲੂਗਾ ਬੈੱਡ ਤੇ, ਤੇ ਫਿਰ ਜਿਹੜਾ ਕੰਬਲ ਹੁੰਦਾ ਉਹਦੇ ਉੱਤੇ ਬਹਿ ਕੇ ਐਂ ਆਰਾਮ ਨਾਲ ਪੜੂਗਾ। ਤੇ ਆਹ ਦੇਖੋ। ਚਲੋ ਜੀ, ਆਪਾਂ ਰੋਟੀਆਂ ਲੱਗ ਜੀਏ ਤੇ ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਾਂਗੇ ਆਪਾਂ। ਮਿਲਾਂਗੇ ਤੁਹਾਨੂੰ ਕੱਲ ਨੂੰ। ਬਸ ਮੇਰੀ ਪਤੀਲੀ ਰਹਿ ਗਈ ਮਾਂਜਣ ਵਾਲੀ, ਪਤੀਲੀ ਮਾਂਜ ਕੇ ਮੈਂ ਰੱਖਦੀ ਹਾਂ ਰੋਟੀਆਂ, ਹੋਰ ਸਾਰਾ ਕੁਝ ਰੈਡੀ ਆ ਆਪਣਾ, ਧਰਿਆ ਪਿਆ ਸਮਾਨ ਸੱਲਾ ਸਾਰਾ। ਤੇ ਮਿਲਾਂਗੇ ਆਪਾਂ ਤੁਹਾਨੂੰ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਪਲੀਜ਼ ਜਿਹੜੇ ਭੈਣ ਭਰਾ ਨਵੇਂ ਹੁੰਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਬਾਕੀ ਵੀਡੀਓ ਨੂੰ ਫੁੱਲ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਮੰਮੀ ਤੋਂ ਬੜਾ ਥੋੜਾ ਜਿਹਾ ਅੱਗੇ ਰਾਜਵਿੰਦਰ ਭੈਣ ਕਹਿੰਦੀ ਹੈ ਕਿ ਜਸ਼ਨ ਦਾ ਦਾਦੇ ਬਿਨਾਂ ਜੀ ਨਹੀਂ ਲੱਗਦਾ ਸੀ ਤੇ ਨੂੰਹ ਦਾ ਸੱਸ ਬਿਨਾਂ ਨਹੀਂ ਲੱਗਦਾ, ਮੈਨੂੰ ਕਹਿੰਦੇ ਸੀਗੇ। ਹੋਰ ਜੀ ਸੁੰਨ ਸਰਾਂ ਜਿਹੀ ਹੋ ਜਾਂਦੀ ਕਿਉਂਕਿ ਇਹ ਖੇਤ ਜਾ ਵੜਦੇ ਆ ਸਾਰੇ ਹਨਾ, ਜਸ਼ਨ ਸਕੂਲ ਵਗ ਜਾਂਦਾ ਤੇ ਇਕੱਲਾ ਜਿਹਾ ਬੰਦਾ ਹੋਰ ਹੀ ਲੱਗਦਾ ਘਰ, ਘਰੇ ਵੀ ਆਖਦੇ ਹੁੰਦੇ ਖਾਣ ਨੂੰ ਆਉਂਦਾ ਘਰ ਵੀ ਤੇ ਜੀ ਨਹੀਂ ਲੱਗਦਾ। ਅੱਗੇ ਦੋ ਜਣੇ ਹੁੰਦੇ ਆ, ਚਲੋ ਵੀ ਗੱਲਾਂ ਬਾਤਾਂ ਜੀਆਂ 'ਚ ਟਾਈਮ ਟੱਪ ਜਾਂਦਾ ਹਨਾ। ਤੇ ਚਲੋ ਜੀ, ਆ ਜਾਣਗੇ ਮੰਮੀ ਕੱਲ ਨੂੰ ਤਾਂ ਨਹੀਂ, ਪਰਸੋਂ ਆ ਜਾਣਗੇ। ਤੇ ਮਿਲਦੇ ਆਪਾਂ ਤੁਹਾਨੂੰ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।